ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਲੀਡਰ ਨਾ ਸਿਆਸੀ, ਬਿਲਕੁਲ ਹੀ ਭਰਾਵੋ ਸ਼ਰਮ ਇਹਨਾਂ ਦੀ ਲਹਿ ਚੁੱਕੀ ਹੈ। ਇੱਕ ਪਾਸੇ ਪੰਜਾਬ ਦੇ ਲੋਕ ਹੜ੍ਹਾਂ ਦੇ ਵਿੱਚ ਡੁੱਬ ਰਹੇ ਹੈ ਤੇ ਦੂਜੇ ਪਾਸੇ ਇਹ ਆਪਣੀ ਸਿਆਸਤ ਚਮਕਾਉਣ ਦੇ ਮਾਰੇ ਟੈਂਕਾਂ ਵਰਗੀਆਂ ਕੋਈ ਕਿਸ਼ਤੀਆਂ ਮੰਗ ਕੇ ਸਿਰਫ ਘੰਟੇ ਅੱਧੇ ਘੰਟੇ ਦੇ ਵਾਸਤੇ ਦੋਸਤੋ ਉਹਨਾਂ ਦੇ ਉੱਤੇ ਚੜ੍ਹ ਕੇ ਜਾਣਾ ਤੇ ਫਿਰ ਉੱਥੇ ਜਾ ਕੇ ਬਿਆਨ ਦੇਣੇ, ਇੱਕ ਦੂਜੇ ਨੂੰ ਠਿੱਬੀ ਲਾਉਣ ਤੋਂ ਬਿਨਾਂ ਇਹਨਾਂ ਨੇ ਮਾਂ ਦੇ ਸ਼ੇਰਾਂ ਨੇ ਪਿਛਲੇ ਹਫ਼ਤੇ ਵਿੱਚ ਕੋਈ ਕੰਮ ਚੰਗਾ ਕੀਤਾ ਹੀ ਨਹੀਂ। ਚਾਹੇ ਵਿਰੋਧੀ ਧਿਰ ਵਾਲਾ ਬਾਜਵਾ ਜਾਂਦਾ, ਉਹ ਜਾ ਕੇ ਭਗਵੰਤ ਮਾਨ ਨੂੰ ਠਿੱਬੀ ਲਾਉਂਦਾ, ਉਹ ਕਹਿੰਦਾ ਜੀ ਸਰਕਾਰ ਨੇ ਕੀਤਾ ਹੀ ਕੱਖ ਨਹੀਂ, ਸਾਡਾ ਰਾਜ ਹੁੰਦਾ ਅਸੀਂ ਬੰਨ੍ਹ ਬਣਾ ਦਿੰਦੇ, ਅਸੀਂ ਲੋਕਾਂ ਨੂੰ ਰਾਸ਼ਨ ਭੇਜ ਦਿੰਦੇ। ਮੈਨੂੰ ਲੱਗਦਾ ਉਹ ਭੁੱਲ ਗਿਆ ਕਿ ਉਹਨਾਂ ਦੀ ਸਰਕਾਰ ਵੇਲੇ ਕਦੇ ਹੜ੍ਹ ਨਹੀਂ ਆਏ। ਇਹ ਦੋਸਤੋ ਨਿਰੀ ਪੂਰੀ ਸਿਆਸਤ ਹੈ। ਇੱਕ ਪਾਸੇ ਪੰਜਾਬ ਦੇ ਲੋਕਾਂ ਦੇ ਸੱਜਣੋਂ ਲੱਖਾਂ ਰੁਪਈਆਂ ਦੇ ਬਣਾਏ ਹੋਏ ਘਰ ਕੋਠੀਆਂ ਘੰਟਿਆਂ ਦੇ ਹਿਸਾਬ ਨਾਲ, ਮਿੰਟਾਂ ਦੇ ਹਿਸਾਬ ਨਾਲ ਪਾਟ ਰਹੇ ਹੈ, ਡਿੱਗ ਰਹੇ ਆ। ਪਾਣੀ ਨਿਉਆਂ ਦੇ ਵਿੱਚ ਜਦੋਂ ਪੈ ਗਿਆ ਮਕਾਨ ਦੇ, ਦੋਸਤੋ ਅੱਜ ਨਹੀਂ ਤੇ ਕੱਲ੍ਹ ਉਹ ਮਕਾਨ ਡਿੱਗਿਆ ਤੇ ਡਿੱਗਿਆ, ਉਹਦੇ ਵਿੱਚ ਰਹਿਣ ਵਾਲਿਆਂ ਨੂੰ ਡਰ ਲੱਗਣ ਲੱਗ ਜਾਂਦਾ ਹੈ। ਤੇ ਦੂਜੇ ਪਾਸੇ ਬੇਜ਼ਬਾਨ ਪਸ਼ੂ ਡੰਗਰ ਭਰਾਵੋ ਗੋਡੇ ਗੋਡੇ 4-4 ਫੁੱਟ ਪਾਣੀ ਦੇ ਵਿੱਚ ਡੰਗਰ ਕਈ ਘਰਾਂ ਦੇ ਖੜ੍ਹੇ ਐ। ਕਈਆਂ ਨੇ ਬੇੜਿਆਂ ਤੇ ਚੜ੍ਹਾ ਚੜ੍ਹਾ ਕੇ ਆਪਣੇ ਪਸ਼ੂ ਡੰਗਰ ਬਾਹਰ ਕੱਢੇ ਐ ਤੇ ਕਈਆਂ ਦੇ ਉਵੇਂ ਤਰ੍ਹਾਂ ਭੁੱਖੇ ਪਿਆਸੇ ਡੰਗਰ ਪਾਣੀ ਦੇ ਵਿੱਚ ਬਿਮਾਰੀਆਂ ਲੱਗ ਕੇ ਪੈਰ ਗਲ ਕੇ ਮਰਨ ਦੀ ਕਿਨਾਰ ਤੇ ਖੜ੍ਹੇ ਐ। ਪਰ ਇਹਨਾਂ ਸਿਆਸੀ ਬੰਦਿਆਂ ਨੂੰ ਬਿਆਨਾਂ ਤੋਂ ਬਿਨਾਂ ਕੁਝ ਵੀ ਨਹੀਂ ਆਉਂਦਾ। ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਉੱਥੋਂ ਦੇ ਸਾਰੇ ਪਿੰਡਾਂ ਦੇ ਲੋਕ ਇੱਕ ਕਮੇਟੀ ਬਣਾ ਲੈਣ, ਜਿੰਨੇ ਪਿੰਡ ਪੀੜਤ ਨੇ, ਹੜ੍ਹ ਆਏ ਹੋਏ ਐ, ਉਹਨਾਂ ਦੇ ਵਿੱਚੋਂ ਹੀ ਚੰਗੇ ਬੰਦਿਆਂ ਦੀ ਕੋਈ 100-200 ਦੀ ਕਮੇਟੀ ਬਣੇ ਤੇ ਉਹ ਕਿਸੇ ਵੀ ਲੀਡਰ ਨੂੰ ਉੱਥੇ ਵੜਨ ਹੀ ਨਾ ਦੇਵੇ। ਜਿਹੜਾ ਲੀਡਰ ਆਉਂਦਾ ਹੈ ਪਹਿਲਾਂ ਦੋਸਤੋ ਉਹਨੂੰ ਇਹ ਆਖੇ ਕਿ ਦੱਸੋ ਤੁਹਾਡੇ ਨਾਲ ਟਰੱਕ ਕਿੱਥੇ ਹੈ ਜਿਹੜੇ ਰਾਸ਼ਨ ਦੇ ਭਰ ਕੇ ਲਿਆਏ ਹੋ, ਜਿਹਦੇ ਵਿੱਚ ਤੁਸੀਂ ਨੀਰਾ ਪੱਠਾ ਲਿਆਏ ਹੋ, ਅਚਾਰ ਦੀਆਂ ਗੱਠਾਂ ਲਿਆਏ ਹੋ ਟਰੱਕ ਭਰ ਕੇ, ਉਹ ਕਿੱਥੇ ਹੈ? ਕਿਹੜੇ ਟਰੱਕਾਂ ਦੇ ਵਿੱਚ ਤੁਸੀਂ ਸੁੱਕੇ ਦੁੱਧ ਰੋਟੀ, ਨੂਣ, ਮਿਰਚ, ਮਸਾਲੇ, ਦਾਲਾਂ, ਸੁੱਕੀਆਂ ਸਮੱਗਰੀ ਲੈ ਕੇ ਆਏ ਹੋ, ਉਹ ਟਰੱਕ ਦੱਸੋ ਕਿੱਥੇ ਹੈ? ਦੋਸਤੋ, ਇਹ ਬਾਜਵੇ ਵਰਗੇ, ਚੰਨੀ ਵਰਗੇ, ਰੰਧਾਵੇ ਵਰਗੇ ਸਾਰੇ ਹੀ ਦੋਸਤੋ ਲਾ ਲਓ, ਉਹ ਤਾਂ ਮੌਕੇ ਦੀ ਸਰਕਾਰ ਹੈ, ਉਹਨਾਂ ਦੇ ਤਾਂ ਸਾਰਾ ਕੁਝ ਹੀ ਹੱਥ 'ਚ ਹੈ। ਇਹ ਲੋਕ ਚਾਹੁਣ ਤਾਂ ਪੰਜ ਪੰਜ ਸੱਤ ਸੱਤ ਟਰੱਕ ਆਪਣੇ ਕੋਲੋਂ ਉੱਥੇ ਦਾਨ ਕਰ ਸਕਦੇ ਹੈ, ਲੋੜਵੰਦਾਂ ਨੂੰ ਸਮਾਨ ਦੇ ਸਕਦੇ ਹੈ। ਇਹਨਾਂ ਨੇ ਬਥੇਰਾ ਲੋਕਾਂ ਦਾ ਖੂਨ ਚੂਸਿਆ, ਤੁਸੀਂ ਬਥੇਰਾ ਪੰਜਾਬ ਨੂੰ ਲੁੱਟਿਆ, ਤੁਸੀਂ ਘਰ ਭਰ ਲਏ, ਬਾਹਰਲੇ ਦੇਸ਼ਾਂ ਦੀਆਂ ਬੈਂਕਾਂ ਭਰਤੀਆਂ। ਓਏ ਜਲਾਦੋ, ਜੇ ਹੁਣ ਤੁਸੀਂ 10-10 ਟਰੱਕ ਉੱਥੇ ਸਮੱਗਰੀ ਦੇ ਭੇਜ ਦੋ, ਤੁਹਾਨੂੰ ਕੀ ਘਟਣ ਲੱਗਿਆ ਤੁਹਾਡਾ? ਤੁਸੀਂ ਜਾ ਕੇ ਕੋਈ ਕਿਸ਼ਤੀ ਦੇ ਉੱਤੇ ਚੜ੍ਹ ਕੇ ਫੋਟੋ ਪਾ ਦਿੰਦਾ ਹੈ, ਕੋਈ ਦੋਸਤੋ ਗੋਡੇ ਗੋਡੇ ਪਾਣੀ ਦੇ ਵਿੱਚ ਖੜ੍ਹ ਕੇ ਫੋਟੋ ਪਾ ਦਿੰਦਾ ਹੈ, ਕੋਈ ਉੱਥੇ ਚਾਰ ਗੱਲਾਂ ਬੋਲ ਕੇ ਰੀਲ ਬਣਾ ਲੈਂਦਾ ਹੈ। ਤੇ ਮੌਕੇ ਦੇ ਸਰਕਾਰ ਦੇ ਮੰਤਰੀ ਜਾਂਦੇ ਐ, ਉਹ ਕਿਸ਼ਤੀ ਤੇ ਚੜ੍ਹ ਕੇ ਗੱਲਾਂ ਪੁੱਠੀਆਂ ਸਿੱਧੀਆਂ ਕਰੀ ਜਾਂਦੇ ਐ। ਕੋਈ ਕਹਿੰਦਾ ਸਿੰਗਾਪੁਰ ਵਰਗਾ ਨਹੀਂ ਚਾਹੀਦਾ, ਉੱਥੇ ਇਹੋ ਜਿਹਾ ਨਜ਼ਾਰਾ ਹੈ, ਉੱਥੇ ਕਿਸ਼ਤੀਆਂ ਐ ਚੱਲਦੀਆਂ। ਭਰਾਵੋ, ਇੱਕ ਪਾਸੇ ਲੋਕ ਤੜਫ ਤੜਫ ਮਰ ਰਹੇ ਐ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ, ਜ਼ਿਮੀਂਦਾਰਾਂ ਦੀਆਂ ਫਸਲਾਂ ਡੁੱਬੀਆਂ ਪਈਆਂ, ਲੱਖ ਲੱਖ 80-80 ਹਜ਼ਾਰ ਰੁਪਏ ਨੂੰ ਕਿੱਲਾ ਠੇਕੇ ਤੇ ਲਿਆ ਹੋਇਆ ਸੀ, ਉਹਨਾਂ ਦੇ ਭਰਾਵੋ ਹੌਸਲੇ ਬਿਲਕੁਲ ਪਸਤ ਹੋ ਚੁੱਕੇ ਐ ਤੇ ਉੱਤੋਂ ਜਾ ਕੇ ਤੁਸੀਂ ਨੂਨ ਭੁੱਕਦੇ ਹੋ। ਮੈਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹੁੰਦਾ, ਇੱਕ ਨੂੰ ਨਹੀਂ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਕਹਿੰਦੇ ਸੀ ਕਿ ਖਜ਼ਾਨਾ ਤਾਂ ਕਦੇ ਖਾਲੀ ਹੋਇਆ ਹੀ ਨਹੀਂ। ਇਹ ਤੇ ਮਨਪ੍ਰੀਤ ਬਾਦਲ ਨੇ ਇਹਨੂੰ ਪੀਪਾ ਬਣਾਤਾ ਖਾਲੀ ਖਜ਼ਾਨਾ ਕਹਿ ਕੇ, ਕੈਪਟਨ ਅਮਰਿੰਦਰ ਨੇ ਖਾਲੀ ਖਜ਼ਾਨਾ ਕਿਹਾ, ਬਾਦਲਾਂ ਨੇ ਖਾਲੀ ਖਜ਼ਾਨਾ ਕਿਹਾ। ਮਾਨ ਸਾਹਿਬ ਕਹਿੰਦੇ ਮੈਂ ਤਾਂ ਖਾਲੀ ਖਜ਼ਾਨਾ ਕਦੇ ਆਖਿਆ ਹੀ ਨਹੀਂ। ਕਹਿੰਦੇ ਜਿੰਨਾ ਮਰਜ਼ੀ ਪੈਸਾ ਟੈਕਸ ਦਾ ਆਉਂਦਾ ਹੈ ਪੰਜਾਬ ਦੇ ਲੋਕਾਂ ਦਾ। ਮਾਨ ਸਾਹਿਬ, ਉਹ ਕਿੱਥੇ ਹੈ ਖਜ਼ਾਨਾ ਤੁਹਾਡਾ? ਜੇ ਆਹ ਲੋਕਾਂ ਵਾਸਤੇ ਖਜ਼ਾਨਾ ਨਹੀਂ ਵਰਤਣਾ, ਹੋਰ ਤੁਸੀਂ ਖਜ਼ਾਨਾ ਕਿੱਥੇ ਲੈ ਕੇ ਜਾਓਗੇ? ਖੋਲ੍ਹ ਦਿਓ ਖਜ਼ਾਨੇ ਦੇ ਮੂੰਹ, ਗਰਦੌਰੀ ਮਗਰੋਂ ਹੋ ਜੂਗੀ, ਕਰੋ ਐਲਾਨ। ਤੁਸੀਂ ਜਾ ਕੇ ਮੁੜ ਆਏ, ਜਹਾਜ਼ ਦੇ ਆਏ ਉਹਨਾਂ ਲੋਕਾਂ ਨੂੰ ਕਿ ਆਹ ਚੱਕੋ ਮੇਰਾ ਜਹਾਜ਼ ਸਾਂਭੋ। ਮਾਨ ਸਾਹਿਬ, ਉਹਨਾਂ ਨੇ ਜਹਾਜ਼ ਵਿਚਾਰਿਆਂ ਨੇ, ਗਰੀਬਾਂ ਨੇ ਕੀ ਕਰਨਾ ਹੈ? ਨਾ ਕੋਈ ਜਹਾਜ਼ 'ਚ, ਨਾ ਤੇ ਜਹਾਜ਼ ਪਾਣੀ 'ਚ ਉਤਰ ਸਕਦਾ ਹੈ। ਜਿੱਥੇ ਬੰਦੇ ਘਿਰੇ ਹੋਏ ਆ ਪਾਣੀ ਦੇ ਵਿੱਚ, ਮਾਲ ਡੰਗਰ, ਕੀ ਜਹਾਜ਼ ਉੱਥੇ ਨੇੜੇ ਉਤਰ ਜੂਗਾ? ਜਹਾਜ਼ ਨੂੰ ਤੇ ਅੱਡਾ ਚਾਹੀਦਾ, ਹਵਾਈ ਪਟੜੀ ਚਾਹੀਦੀ ਹੈ ਉਤਰਨ ਵਾਸਤੇ, ਜਾਂ ਸਾਫ਼ ਥਾਂ ਚਾਹੀਦਾ। ਉਹ ਪਾਣੀ 'ਚ ਕਿਵੇਂ ਉਤਰੂ, ਕਿਵੇਂ ਚੜ੍ਹੂ? ਹਾਂ, ਉਹਦੇ ਤੇ ਡੀਸੀ MLA, ਮੰਤਰੀ ਤੁਹਾਡੇ ਚੜ੍ਹ ਉੱਤਰ ਜ਼ਰੂਰ ਸਕਦੇ ਹੈ, ਉਹ ਮੁਆਇਨਾ ਕਰਨ, ਗੇੜੇ ਲਾਉਣ ਆਕਾਸ਼ ਦੇ ਵਿੱਚ ਨੀਵਾਂ ਕਰਕੇ ਦੇਖਣ ਕਿੱਥੇ ਕਿੱਥੇ ਲੋਕ ਫਸੇ ਹੋਏ ਹੈ। ਫਿਰ ਆਪਣੀ ਜਿਹੜੀ ਥੱਲੇ ਮੁਲਾਜ਼ਮ ਹੈ, ਪੁਲਿਸ ਹੈ ਜਾਂ ਬੇੜੀਆਂ ਕਿਸ਼ਤੀਆਂ ਲੈ ਕੇ ਉਹਨੂੰ ਜਲਦੀ ਤੋਂ ਜਲਦੀ ਬਾਹਰ ਕੱਢਣ। ਤੇ ਅਨਾਜ ਤੁਹਾਡੇ ਹੱਥ ਦੇ ਵਿੱਚ ਹੈ, ਤੁਸੀਂ ਖਜ਼ਾਨੇ ਦੇ ਮੂੰਹ ਖੋਲ੍ਹ ਦਿਓ। ਨੰਬਰ 1 ਤਾਂ ਤੁਸੀਂ ਐਲਾਨ ਕਰੋ ਕਿ ਸਾਰੇ ਕਿਸਾਨਾਂ ਨੂੰ 50,000 ਰੁਪਈਆ ਮੁਆਵਜ਼ਾ ਕਿੱਲੇ ਦਾ ਦਿੱਤਾ ਜਾਊਗਾ, ਕਿਉਂਕਿ ਕਿੱਲੇ ਦੇ ਵਿੱਚੋਂ ਜਿਹੜੀ ਜੀਰੀ ਹੈ ਉਹ ਹੁੰਦੀ ਹੈ 60-65 ਹਜ਼ਾਰ ਦੀ, 70 ਤੱਕ ਜਾਂਦੀ ਹੈ, 65-70 ਹਜ਼ਾਰ ਦੀ ਫਸਲ ਹੁੰਦੀ ਹੈ। ਤੁਸੀਂ 50,000 ਕਰ ਦਿਓ, 10-15 ਚਲੋ ਹਰਜਾਨਾ ਝੱਲ ਲੈਣਗੇ। ਤੁਸੀਂ 50,000 ਰੁਪਈਆ ਜਿਹੜਾ ਉਹਦਾ ਹੈਗਾ ਮੁਆਵਜ਼ਾ, ਉਹਦਾ ਅੱਜ ਹੀ ਐਲਾਨ ਕਰੋ, ਉੱਥੋਂ ਮੁੜ ਕੇ ਨਾ ਆਓ। ਲੋਕਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਓ, ਨਾ ਕਿ ਨੂਣ ਭੁੱਕੋ। ਹਵਾਈ ਜਹਾਜ਼ ਉਹਨਾਂ ਨੇ ਚੱਟਣਾ ਨਹੀਂ, ਉਹਨਾਂ ਨੂੰ ਤੇ ਮੁਆਵਜ਼ਾ ਚਾਹੀਦਾ, ਉਹਨਾਂ ਨੂੰ ਤੇ ਪੈਸਾ ਚਾਹੀਦਾ, ਉਹਨਾਂ ਨੂੰ ਤੇ ਅਨਾਜ ਚਾਹੀਦਾ ਪਸ਼ੂਆਂ ਵਾਸਤੇ। ਇਸ ਲਈ ਜਿਹੜੇ ਆ ਬਾਜਵੇ ਵਰਗੇ, ਰੰਧਾਵੇ ਵਰਗੇ, ਚੰਨੀ ਵਰਗਿਆਂ ਨੂੰ ਮੈਂ ਕਹਿ ਦਿਆਂ ਕਿ ਭਰਾਵੋ, ਤੁਹਾਡੇ ਤੋਂ ਤੁਹਾਡੇ ਹਲਕੇ ਨਹੀਂ ਸੰਭਦੇ ਆਪਦੇ। ਜਿੱਦੇ ਤੁਹਾਡੇ ਹਲਕਿਆਂ 'ਚ ਆਫਤ ਆ ਗਈ, ਤੁਸੀਂ ਹੱਥ ਖੜ੍ਹੇ ਕਰ ਜਾਣੇ ਆ। ਅੱਜ ਤੁਸੀਂ ਮਖੌਲ ਨਾ ਕਰੋ, ਅੱਜ ਤੁਸੀਂ ਉਹਨੂੰ ਸਿਆਸੀ ਪਿੜ ਨਾ ਬਣਾਓ। ਤੁਹਾਡੇ ਅੱਗ ਲਾਈ ਨਹੀਂ ਲੱਗਦੀ ਸਾਰਿਆਂ ਲੀਡਰਾਂ ਦੇ ਘਰਾਂ ਦੇ ਵਿੱਚ। ਤੁਸੀਂ ਕਿਉਂ ਨਹੀਂ ਪੈਸੇ ਦਿੰਦੇ? ਤੁਸੀਂ ਉੱਥੇ ਕਰੋੜ ਕਰੋੜ ਰੁਪਈਆ ਕਿਉਂ ਨਹੀਂ ਦਾਨ ਕਰਦੇ? ਪਾਓ ਮੁੱਖ ਮੰਤਰੀ ਕੋਸ਼ ਫੰਡ ਦੇ ਵਿੱਚ ਤੁਸੀਂ ਸਾਰੇ, ਇੱਕ ਫੰਡ ਬਣਾਇਆ ਜਾਵੇ ਪੀੜਤ ਲੋਕਾਂ ਵਾਸਤੇ, ਉਹਦੇ ਵਿੱਚ ਪਾਓ ਤੁਸੀਂ 50-50 ਲੱਖ। ਬਥੇਰੇ ਲੋਕਾਂ ਨੂੰ ਤੁਸੀਂ ਲੁੱਟਿਆ, ਵੱਢਿਆ, ਕਿਸੇ ਨੇ ਰੇਤੇ ਚੋਂ ਵੱਢਿਆ, ਕਿਸੇ ਨੇ ਠੇਕਿਆਂ ਚੋਂ ਵੱਢਿਆ, ਕਿਸੇ ਨੇ ਹੋਰ ਸਿਸਟਮਾਂ ਦੇ ਵਿੱਚੋਂ ਵੱਢਿਆ। ਬਥੇਰੇ ਤੁਸੀਂ ਕਾਰੋਬਾਰ ਵਿੱਢੇ ਹੋਏ ਸੀ ਸਾਰੇ MLA ਨੇ। ਤੇ ਅੱਜ ਪਾਓ ਪੈਸੇ। ਇੱਕ ਦਿਨ ਦੀ ਤਨਖਾਹ ਨਾਲ ਨਹੀਂ ਕੁਝ ਬਣਦਾ। ਕਹਿੰਦੇ ਜੀ MLA ਨੇ, ਅਫਸਰਾਂ ਨੇ ਇੱਕ ਦਿਨ ਦੀ ਤਨਖਾਹ ਦੇਤੀ। ਇੱਕ ਦਿਨ ਦੀ ਤਨਖਾਹ ਨਾਲ ਕੀ ਹੋਣਾ? ਤੁਹਾਡੇ ਕੋਲੇ ਬਥੇਰਾ ਪੈਸਾ ਹੈ, ਦਿਓ ਮਹੀਨੇ ਮਹੀਨੇ ਦੀ ਘੱਟੋ ਘੱਟ ਇੱਕ ਇੱਕ ਮਹੀਨੇ ਦੀ ਤਨਖਾਹ ਸਾਰੇ ਦੇਣ। ਜਿਹੜੇ ਮੁਲਾਜ਼ਮ ਹੈ ਵਿਚਾਰੇ ਬੱਚੇ ਪਾਲਦੇ ਹੈ, ਉਹਨਾਂ ਦੀ ਤਨਖਾਹ ਨਾ ਕੱਟੀ ਜਾਵੇ। ਸਿਆਸੀ ਲੋਕ ਜਿੰਨੇ MP, MLA ਹੈ, ਇਹਨਾਂ ਦੀਆਂ ਸਾਰਿਆਂ ਦੀਆਂ ਪੈਨਸ਼ਨਾਂ ਮਹੀਨੇ ਮਹੀਨੇ ਦੀ ਦੋ, ਜਿੰਨੇ ਦਿਨ ਹੜ੍ਹ ਰਹਿਣਗੇ, ਇੱਕ ਮਹੀਨਾ 2 ਮਹੀਨੇ, ਸਾਰੀਆਂ ਕੱਟੀਆਂ ਜਾਣ। ਜਿੰਨੇ ਇਹਨਾਂ ਨੂੰ ਭੱਤੇ ਮਿਲਦੇ ਐ, ਉਹ ਸਾਰੇ ਉਹ ਲੋਕਾਂ ਨੂੰ ਦਿੱਤੇ ਜਾਣ ਬੰਦ ਕਰਕੇ। ਤੇ ਮਾਨ ਸਾਹਿਬ, ਜੇ ਖਜ਼ਾਨਾ ਭਰਿਆ ਤਾਂ ਖੋਲ੍ਹ ਦਿਓ। ਤੁਸੀਂ ਕਹਿੰਦੇ ਸੀ ਬਹੁਤ ਕੁਝ ਹੈ, ਅੱਜ ਲੋਕਾਂ ਨੂੰ ਤੁਹਾਡੇ ਮਦਦ ਦੀ ਲੋੜ ਹੈ। ਤੇ ਜਿਹੜੇ ਬਾਜਵੇ ਰੰਧਾਵੇ ਵਰਗੇ ਸਿਆਸੀ ਉੱਥੇ ਪਿੜ ਬਣਾਉਂਦੇ ਐ, ਇਹਨਾਂ ਨੂੰ ਸੰਭਲਣਾ ਚਾਹੀਦਾ। ਉੱਥੇ ਖੜ੍ਹ ਕੇ ਮਦਦ ਕਰਨ, ਨਾ ਕਿ ਫੋਟੋ ਪਾ ਕੇ ਪੁੱਠੇ ਮੁੜ ਆਉਣ। ਉੱਥੇ ਵਿੱਚ ਬੈਠਣ, ਤੰਬੂ ਲਾਉਣ, ਉੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ।
ਤੇ ਮੈਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ 'ਚ ਅਖੀਰ ਤੇ ਬੇਨਤੀ ਕਰਦਾ, ਸਾਰੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਸਾਰੀ ਸੰਗਤ ਯਾਰ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਸਰਬੱਤ ਦਾ ਭਲਾ ਕਰਨ ਵਾਲੇ ਆ। ਸਾਰੇ ਜਾਣੇ ਗੁਰੂ ਘਰਾਂ 'ਚ ਅਰਦਾਸਾਂ ਵੀ ਕਰੋ ਤੇ ਸਾਰੀ ਸੰਗਤ ਜਿਹੜੀ ਵੀ ਕੋਈ ਜਪਜੀ ਸਾਹਿਬ ਦਾ ਪਾਠ ਕਰ ਸਕਦੀ ਹੈ, ਮੂਲ ਮੰਤਰ ਦਾ ਕਰ ਸਕਦੀ ਹੈ, ਚੌਪਈ ਦਾ ਪਾਠ ਕਰ ਸਕਦੀ ਹੈ, ਜ਼ਰੂਰ ਹੜ੍ਹ ਪੀੜਤ ਲੋਕਾਂ ਦੇ ਵਾਸਤੇ ਇੱਕ ਇੱਕ ਪਾਠ ਜ਼ਰੂਰ ਸਾਰੇ ਭੈਣ ਭਾਈ ਕਰਨ, ਤਾਂ ਕਿ ਉਹ ਹੜ੍ਹ ਪੀੜਤ ਜਿਹੜੇ ਲੋਕ ਹੈ ਇਹ ਨੁਕਸਾਨ ਤੋਂ ਥੋੜ੍ਹੇ ਜਿਹੇ ਉੱਭਰ ਸਕਣ ਤੇ ਵਾਹਿਗੁਰੂ ਪਰਮੇਸ਼ਰ ਦੋਸਤੋ ਉਹਨਾਂ ਦੇ ਸੀਸ ਤੇ ਹੱਥ ਰੱਖੇ, ਕਿਸੇ ਦਾ ਵੀ ਕੋਈ ਬਹੁਤਾ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ। ਤੇ ਖਾਲਸਾ ਏਡ ਨੂੰ ਮੈਂ ਖਾਸ ਕਰਕੇ ਧੰਨਵਾਦ ਦੇਣਾ ਚਾਹੁੰਦਾ ਦੋਸਤੋ। ਰੰਧਾਵਾ ਜਿਹੜਾ ਉਪ ਮੁੱਖ ਮੰਤਰੀ ਰਿਹਾ, ਉਹਨੇ ਆਪ ਮੰਨਿਆ, ਮੈਂ ਅੱਜ ਵੀਡੀਓ ਸੁਣੀ ਹੈ, ਕਹਿੰਦਾ ਜੇ ਖਾਲਸਾ ਏਡ ਵਾਲੇ ਨਾ ਹੁੰਦੇ, ਕਹਿੰਦਾ ਮੇਰਾ ਹਲਕਾ ਬਿਲਕੁਲ ਬਰਬਾਦ ਹੋ ਗਿਆ ਸੀ, ਡੁੱਬ ਗਏ ਸੀ ਕਹਿੰਦਾ ਲੋਕ। ਖਾਲਸਾ ਏਡ ਵਾਲਿਆਂ ਨੇ ਬਾਂਹ ਫੜੀ ਹੈ। ਜਿਹੜੇ ਲੋਕ ਉਹਨਾਂ ਨੂੰ ਮਾੜਾ ਕਹਿੰਦੇ ਐ, ਭਰਾਵੋ ਅੱਜ ਤੁਸੀਂ ਕਿੱਥੇ ਬੈਠੇ ਹੋ? ਅੱਜ ਕਿੱਥੇ ਹੋ? ਜਿਹੜੇ ਸਾਰੇ ਸਮਾਜ ਸੇਵੀ ਕਹਾਉਂਦੇ ਐ, ਵੀਡੀਓ ਪਾਉਂਦੇ ਐ, ਸੋਸ਼ਲ ਮੀਡੀਆ ਤੇ ਐਕਟਿਵ ਐ, ਅੱਜ ਉਹ ਕਿਉਂ ਨਹੀਂ ਅਨਾਜ ਇਕੱਠਾ ਕਰਦੇ ਪਿੰਡਾਂ 'ਚੋਂ? ਬੰਨੋ ਭਰਾਵੋ ਟਰੈਕਟਰਾਂ ਤੇ ਸਪੀਕਰ, 10-10 ਪਿੰਡਾਂ 'ਚੋਂ ਕਰੋ ਟਰੱਕ ਇਕੱਠੇ, ਆ ਦਿਖਾਓ ਕਿ ਆ ਫਲਾਣੇ ਸਮਾਜ ਸੇਵੀ ਦਾ 100 ਟਰੱਕ ਜਾ ਰਿਹਾ ਹੈ, ਆ ਫਲਾਣੇ ਦਾ ਜਾ ਰਿਹਾ ਹੈ। ਕੱਲੀਆਂ ਸਰਕਾਰ ਨੂੰ ਗਾਲਾਂ ਦੇਣ ਨਾਲ ਨਹੀਂ ਕੁਝ ਬਣਨਾ, ਅੱਜ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ। ਇੰਨਾ ਕੁ ਦੋਸਤੋ ਧੰਨਵਾਦ ਸੀ, ਭੁੱਲ ਚੁੱਕ ਦੀ ਖਿਮਾ। ਹੜ੍ਹ ਪੀੜਤਾਂ ਦੇ ਵਾਸਤੇ ਇੱਕ ਹਾਂ ਦਾ ਨਾਅਰਾ ਸੀ ਦੋਸਤੋ। ਜਿਹੜਾ ਪੁਰਾਣਾ ਦੋਸਤੋ ਸਾਡਾ ਚੈਨਲ ਚੱਲਦਾ ਸੀਗਾ ਦੋਸਤੋ, ਉਹਦੇ ਉੱਤੇ ਕੁਝ ਰੋਕਾਂ ਲੱਗ ਗਈਆਂ ਨੇ ਦੋਸਤੋ, ਉਹਦਾ ਬਹੁਤਾ ਜਿਹੜਾ ਹੈਗਾ ਉਹ ਚੱਕ ਦਿੱਤਾ ਹੈ। ਇਸ ਲਈ ਅਸੀਂ ਨਵਾਂ ਦੋਸਤੋ ਜਿਹੜਾ ਆਪਣਾ ਚੈਨਲ ਹੈ ਉਹ ਬਣਾਇਆ ਹੈ, ਉਹਦੇ ਉੱਤੇ ਵੀਡੀਓ ਪਾ ਰਹੇ ਹਾਂ। ਕਿਰਪਾ ਕਰਕੇ ਤੁਸੀਂ ਜਿੰਨਾ ਕੁ ਚਿਰ ਦੇਖਦੇ ਹੋ ਧੰਨਵਾਦ ਹੈ, ਪਰ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਨਵੇਂ ਚੈਨਲ ਤੇ ਜਿਹੜੇ ਸਾਡੇ ਬੰਦੇ ਹੈ ਉਹ ਜੁੜ ਜਾਣ, ਤਾਂ ਕਿ ਅਸੀਂ ਵੀਡੀਓ ਪਾਉਂਦੇ ਰਹੀਏ, ਚੱਲਦੇ ਰਹੀਏ, ਸੱਚੀ ਸੁੱਚੀ ਗੱਲ ਦੋਸਤੋ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।